ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਮੌੜ ਮੰਡੀ, ਪਸ਼ੂ ਮੰਡੀ ਤੇ। ਤੁਸੀਂ ਨਿਗਾਹ ਮਾਰ ਲਓ, ਪਸ਼ੂ ਮੱਝਾਂ ਕਿੰਨੀਆਂ ਗਾਈਆਂ। ਬਾਕੀ ਆਪਾਂ ਤੁਹਾਨੂੰ ਸਾਰੇ ਰੇਟ ਬਾਰੇ ਜਾਣਕਾਰੀ ਕਰਾਵਾਂਗੇ, ਪਸ਼ੂਆਂ ਦੇ ਕੀ ਰੇਟ ਚੱਲ ਰਹੇ ਅੱਜ ਦੇ। ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੇ ਕਿਵੇਂ ਦੀ ਲੱਗੀ। ਤੇ ਬਾਕੀ ਆਪਾਂ ਸਾਰੇ ਰੇਟ ਕਰਾਵਾਂਗੇ ਤੁਹਾਨੂੰ ਪਸ਼ੂਆਂ ਦੇ ਕੀ ਰੇਟ ਚੱਲ ਰਹੇ ਅੱਜ ਦੇ ਮੌੜ ਮੰਡੀ ਦੇ, ਕੱਲੀ ਕੱਲੀ ਜਾਣਕਾਰੀ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਆਹ ਦੋ ਝੋਟੀਆਂ ਤੁਸੀਂ ਦੇਖ ਸਕਦੇ ਹੋ ਦੋਸਤੋ। ਬਾਕੀ ਆਪਾਂ ਨਾ ਪੂਰੀ ਜਾਣਕਾਰੀ ਦੋਵਾਂ ਦੀ ਲੈ ਕੇ ਦੱਸਾਂਗੇ। ਸਿੰਗ ਸੁੰਗ ਇਹਦਾ ਦੇਖ ਲਓ ਝੋਟੀ ਦਾ, ਪਿੰਡੇ ਵੇਖੋ ਤੁਸੀਂ ਚਮਕਦੇ ਆ ਤੇ ਥਣਾਂ ਹਵਾਨੇ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ। ਬਾਕੀ ਆਪਾਂ ਪੂਰੀ ਡਿਟੇਲ ਤੁਹਾਨੂੰ ਨਾ ਬਾਈ ਤੋਂ ਲੈ ਕੇ ਦਿੰਨੇ ਆ, ਕਰਾਉਣੇ ਆ ਬਾਈ ਨਾਲ ਗੱਲਬਾਤ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਨਾਮ ਬਾਈ ਗੱਗੀ ਆ।
ਗੱਗੀ ਬਾਈ, ਪਿੰਡ ਬਾਈ?
ਪਿੰਡ ਕੋਲਡਾ ਕੌੜਾ ਬਾਈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਠੀਕ ਹੈ। ਆਪਾਂ ਕਿੰਨੇ ਨਗ ਲੈ ਕੇ ਆਏ ਆ ਬਾਈ?
ਦੋ ਨਗ ਆ ਬਾਈ ਅੱਜ।
ਦੋ ਨਗ ਆ?
ਹਾਂ।
ਤਾਜ਼ੀਆਂ ਸੂਈਆਂ ਕਿ ਗੱਭਣਾਂ?
ਨਹੀਂ, ਪਹਿਲੀ ਗੱਭਣ ਆ ਬਾਈ ਮੀਣੀ ਤੇ ਆ ਤਾਜੀ ਸੂਈ ਵੀ ਆ।
ਅੱਛਾ, ਆਹ ਤਾਜ਼ੀ ਸੂਈ ਆ, ਠੀਕ ਹੈ। ਜਿਹੜੀ ਤਾਜ਼ੀ ਸੂਈ ਦੀ ਆਪਾਂ ਡਿਟੇਲ ਦੇਣੀ ਹੈ ਬਾਈ।
ਹਾਂ ਬਾਈ।
ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹਨੂੰ ਹੋ ਗਏ ਬਾਈ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ।
ਪੰਜਵਾਂ ਛੇਵਾਂ ਦਿਨ।
ਹਾਂ।
ਤੇ ਮਗਰ ਬੱਚਾ ਬਾਈ?
ਕੱਟੀ ਆ ਬਾਈ ਮਗਰ।
ਕੱਟੀ ਆ, ਠੀਕ ਹੈ। ਆਪ ਕਿਹੜੇ ਬੁੱਲ ਦੀ ਐ ਪਤਾ?
ਆਏ ਨਹੀਂ ਬਾਈ ਆਪਾਂ ਨੂੰ ਪਤਾ ਯਾਰ।
ਐ ਨਹੀਂ ਪਤਾ ਹੈ।
ਕਿਉਂ ਗੱਪ ਮਾਰੀ।
ਤੇ ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਬਾਰਾਂ ਕਿਲੋ ਆ ਬਾਈ।
ਬਾਰਾਂ ਕਿਲੋ?
ਹਾਂ।
ਠੀਕ ਹੈ। ਤੇ ਕਿਹੜੇ ਸੂਏ ਬਾਈ ਇਹ?
ਇਹ ਪਹਿਲਣ ਆ ਬਾਈ, ਦੋ ਦੰਦ ਦਾ ਮੂੰਹ ਆ ਜੀ।
ਪਹਿਲਣ, ਦੋ ਦੰਦ ਦਾ, ਠੀਕ ਹੈ।
ਹਾਂ।
ਤਾਂ ਆਪੇ ਥਣ ਹਵਾਨੇ ਦਿਖਾ ਦਿੰਨੇ ਆ। ਲੈ ਮਗਰੋਂ ਮਾਰੋ ਨਿਗਾਹ ਤੁਸੀਂ, ਸਿੰਗ ਸੁੰਗ ਚੈੱਕ ਕਰ ਲਓ, ਕੁੰਡੇ ਸਿੰਗ ਆ। ਅੱਗੇ ਤੁਸੀਂ ਬੱਚਾ ਦੇਖ ਸਕਦੇ ਹੋ ਤੇ ਇਧਰੋਂ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਦੇਖ, ਸਾਰੇ ਖਿੰਡਵੇਂ ਥਣ ਦੇਖ ਲਓ ਤੇ ਬਾਡੀ ਬਣਤਰ ਚੈੱਕ ਕਰ ਲਓ ਤੁਸੀਂ। ਤੇ ਬਾਈ ਆਪਾਂ ਦੂਜੀ ਡਿਟੇਲ ਦੇਈਏ।
ਹਾਂ ਬਾਈ।
ਜਿਹੜੀ ਆਪਾਂ ਬਈ ਆ ਮੀਣੀ ਮੱਝ ਹੈ, ਗੱਭਣ?
ਇਹ ਗੱਭਣ ਆ ਬਾਈ।
ਠੀਕ ਹੈ। ਇਹ ਥਣਾਂ ਹਵਾਨੇ ਤੁਸੀਂ ਚੈੱਕ ਕਰ ਲਓ ਦੋਸਤੋ, ਕਿੰਨਾ ਕੁ ਵੇਖ ਲਓ ਤੁਸੀਂ। ਥਣ ਇਹਦੇ ਵੀ ਪੂਰਾ ਵਧੀਆ ਥਣ ਲੱਗਿਆ, ਮੋਟਾ ਮੋਟਾ ਥਣ ਲੱਗਿਆ। ਤੇ ਤੁਸੀਂ ਨਿਗਾਹ ਮਾਰੋ, ਸਿੰਗਾਂ ਦੀ ਨਿਗਾਹ ਮਾਰੋ, ਮੀਣੀ ਮੱਝ ਹੈ, ਕੱਦ ਕਾਠ ਦੀ, ਬਾਡੀ ਬਣਤਰ ਦੀ ਚੰਗੀ ਆ। ਬਈ ਇਹਦੀ ਡਿਟੇਲ ਦੇ ਕੇ, ਕਿਹੜੇ ਸੂਏ ਆ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਬਾਈ ਲੈ ਜੂ ਪੰਜ ਚਾਰ ਦਿਨਾਂ ਦੀ।
ਪੰਜ ਚਾਰ ਦਿਨ ਲੈ ਜੂਗੀ, ਠੀਕ ਹੈ।
ਹਾਂ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਬਾਈ ਇਹਨੇ?
ਦੁੱਧ ਬਾਈ ਮਾਲਕਾਂ ਨੇ ਤੇਰਾਂ ਚੌਦਾਂ ਕਿਲੋ ਕਿਹਾ ਯਾਰ।
ਤੇਰਾਂ ਚੌਦਾਂ ਕਿਲੋ ਦੇ ਆ, ਠੀਕ ਹੈ।
ਹਾਂ, ਹਾਂ।
ਐਤਕੀ ਆਸ ਉਮੀਦ ਕਿੰਨੀ ਕੁ ਹੈ?
ਦੇ ਦੂ ਬਾਈ ਚੌਦਾਂ ਪੰਦਰਾਂ ਕਿਲੋ ਦਾ।
ਚੌਦਾਂ ਪੰਦਰਾਂ ਦੀ ਆਸ ਉਮੀਦ, ਠੀਕ ਹੈ। ਜੇ ਆਪਾਂ ਬਾਈ ਰੇਟ ਦੀ ਗੱਲ ਕਰੀਏ?
ਰੇਟ ਇਹਦਾ ਡੇਢ ਮੰਗਦੇ ਆ ਬਾਈ।
ਇਹਦਾ ਡੇਢ ਹੈ?
ਹਾਂ।
ਤੇ ਦੂਜੀ ਦਾ ਬਾਈ?
ਇਹਦਾ ਇੱਕ ਚਾਲੀ ਆ ਬਾਈ।
ਇੱਕ ਚਾਲੀ।
ਹਾਂ ਹਾਂ।
ਮਾਣ ਤਾਨ ਹੋ ਜਾਊਗਾ ਬਾਈ?
ਮਾਣ ਤਾਨ ਕਰ ਦਾਂਗੇ ਬਾਈ।
ਖੁੱਲੇ ਦਿਲ ਨਾਲ ਹੋ ਜਾਊਗਾ?
ਹਾਂ, ਹਾਂ, ਹਾਂ ਹਾਂ ਬਾਈ।
ਬਾਈ ਆਪਾਂ ਵਪਾਰ ਲੈਣ ਦਾ ਕੰਮ ਹੀ ਕਰਦੇ ਆ? ਘਰੇ ਪਸ਼ੂ ਆਪਣੇ ਕੋਲ ਹੁੰਦੇ ਆ?
ਹਾਂ ਬਾਈ, ਹੁੰਦੇ ਆ।
ਠੀਕ ਹੈ। ਕਿਸੇ ਨੇ ਘਰੋਂ ਆ ਮੰਨ ਲਓ ਚੋਆ?
ਹਾਂ ਹਾਂ, ਲੈ ਸਕਦਾ ਬਾਈ, ਕੋਈ ਗੱਲ ਨਹੀਂ।
ਕੋਈ ਹੋਰ ਵੀ ਪਸ਼ੂ ਲੈਣਾ ਆਪਣੇ ਕੋਲ ਆਉਂਦੇ ਜਾਂਦੇ ਰਹਿੰਦੇ ਆ?
ਹਾਂ, ਆਉਂਦੇ ਜਾਂਦੇ ਆ ਬਾਈ। ਪਹਿਲਣਾਂ ਦੂਜਣਾਂ ਝੋਟੀਆਂ ਦਾ ਕੰਮ ਆਪਣੇ ਕੋਲ।
ਠੀਕ ਹੈ। ਪਹਿਲਣ ਦੂਜੇ ਹੀ ਲੈਣੇ ਆਪਾਂ ਵੀ, ਚੰਗੀ ਝੋਟੀ ਲੈਣੇ ਆ।
ਚੰਗੀ ਝੋਟੀ ਲੈਣੇ ਆ ਬਾਈ।
ਠੀਕ ਹੈ, ਠੀਕ ਹੈ। ਆਪਾਂ ਇੱਕ ਤੋਰ ਕੇ ਦਿਖਾ ਦਈਏ ਬਾਈ ਇਹਨਾਂ ਦਾ?
ਹਾਂ, ਤੋਰ ਦਿੰਦੇ।
ਲੈ ਖੋਲੀ ਕਰਾ ਮਾੜਾ ਜਿਹਾ। ਵੀ ਦੋਸਤੋ ਕਰੋ ਚੈੱਕ ਤੁਸੀਂ, ਸੂਈ ਸਵਾਈ ਤਾਜੀ ਸੂਈ ਹੈ ਤੇ ਬਾਡੀ ਬਣਤਰ ਤੁਸੀਂ ਨਿਗਾਹ ਮਾਰ ਲਓ ਤੇ ਪਿੱਛੋਂ ਥਣ ਹਵਾਨੇ ਦੀ ਵੇਖੋ ਤੁਸੀਂ, ਬਹੁਤ ਸੋਹਣੇ ਥਣ ਹਵਾਨੇ ਦੀ ਆ। ਥਣ ਵੀ ਬਹੁਤ ਸੋਹਣਾ ਲੱਗਿਆ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਲੈ ਮੋੜ ਲਿਆ ਕਰ, ਲੈ ਕਰੋ ਚੈੱਕ ਤੁਸੀਂ।
ਬਹੁਤ ਸੋਹਣੇ ਫੇਸ ਫੇਸ ਆਰਡਰ ਦੀ ਆ। ਆਪਣਾ ਮੋਬਾਈਲ ਨੰਬਰ ਬੋਲ ਦੀ।
ਮੋਬਾਈਲ ਨੰਬਰ ਛਿਹੱਤਰ ਨੌ ਸੌ ਅਠਾਹਠ ਬਾਈ, ਡਬਲ ਜ਼ੀਰੋ ਇੱਕ ਸੌ ਬਾਰਾਂ।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦੀ ਬਾਈ।
ਛਿਹੱਤਰ ਨੌ ਸੌ ਅਠਾਹਠ ਡਬਲ ਜ਼ੀਰੋ ਇੱਕ ਸੌ ਬਾਰਾਂ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਦੋਨਾਂ ਝੋਟੀਆਂ ਦੇ ਮਾਨਦਾਨ ਤਾਂ ਹੋ ਜੂਗਾ ਨਾ?
ਠੀਕ ਹੈ ਬਾਈ। ਹਾਂ ਹਾਂ, ਕਰ ਦਾਂਗੇ ਬਾਈ ਮਾਨਤਾਨ।
ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਬਾਈ, ਓਕੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਆਪਾਂ ਕਿੰਨੇ ਨਗ ਲੈ ਕੇ ਆਏ ਜੀ?
ਆਪਾਂ ਤਾਂ ਇੱਕ ਇਹ ਤਿੰਨ ਨਗ ਆ ਜੀ ਆਪਣੇ ਕੋਲੇ।
ਤਿੰਨ ਨਗ ਹੈ ਜੀ।
ਹਾਂਜੀ
ਠੀਕ ਹੈ। ਆ ਜਿਹੜੇ ਤਿੰਨੇ ਖੜੇ ਇੱਧਰ ਦਿਸੀ ਜਾਂਦੇ, ਆਪਣੇ ਹੀ ਹੈ ਜੀ?
ਹਾਂਜੀ ਹਾਂਜੀ
ਠੀਕ ਹੈ। ਆਪਾਂ ਸ਼ੁਰੂ ਕਰਕੇ ਜੀ ਪਹਿਲਾਂ ਇਸ ਝੋਟੀ ਤੋਂ।
ਹਾਂਜੀ।
ਇਹਦੀ ਡਿਟੇਲ ਦੇਣੀ ਆ ਆਪਾਂ ਜੀ। ਕਿਹੜੇ ਸੂਏ ਬਾਬਾ ਇਹ?
ਇਹ ਚੌਥੇ ਸੂਏ ਸੂਈ ਵੀ ਹੈ ਜੀ।
ਚੌਥੇ ਸੂਏ ਸੂਈ ਆ।
ਹਾਂਜੀ।
ਠੀਕ ਹੈ। ਤੇ ਮਗਰ ਬੱਚਾ ਕੀ ਹੈ ਜੀ?
ਕੱਟਾ ਜੀ।
ਕੱਟਾ ਜੀ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਜੀ?
ਬਸ ਛੇ ਕੁ ਦਿਨ ਹੋ ਗਏ, ਛੇ ਤੇ ਪੰਜ।
ਛੇ ਦਿਨ ਹੋ ਗਏ। ਤੇ ਕਿੰਨਾ ਦੁੱਧ ਤਿਆਰ ਹੈ ਜੀ ਇਹ?
ਹਾਂਜੀ ਹਾਂਜੀ। ਇਸ ਟਾਈਮ ਇਹ ਦੁੱਧ ਥੱਲੇ ਜੀ ਹੈਗਾ ਜੀ ਅਠਾਰਾਂ ਲੀਟਰ।
ਅਠਾਰਾਂ ਕਿਲੋ।
ਹਾਂਜੀ।
ਤੇ ਕਿੰਨੇ ਦੀ ਆਸ ਉਮੀਦ ਹੈ ਜੀ?
ਇੱਕ ਅੱਸੀ।
ਨਹੀਂ, ਮੰਨ ਲਓ ਕਿੰਨਾ ਦੁੱਧ ਪਾ ਦੂਗੀ ਇਹ?
ਇਹ ਮੈਂ ਤੁਹਾਨੂੰ ਦੱਸਿਆ ਨੇ ਨੌ ਲੀਟਰ ਦਿੰਦੀ ਆ ਜੀ ਡੰਗ ਦਾ ਇਹ ਇੱਕ।
ਹੁਣ ਦਿੰਦੀ ਆ?
ਹਾਂਜੀ ਹਾਂਜੀ ਹਾਂ ਹਾਂਜੀ।
ਠੀਕ ਹੈ, ਨੌ ਲੀਟਰ ਦਿੰਦੀ, ਅਠਾਰਾਂ ਲੀਟਰ ਦਿੰਦੀ ਆ। ਠੀਕ ਹੈ। ਲਓ ਦੋਸਤੋ, ਤੁਸੀਂ ਚੈੱਕ ਕਰ ਲਓ, ਬਾਡੀ ਬਣਤਰ ਪੂਰੇ ਹੈਵੀ weight ਵਾਲੀ ਆ। ਨਿਗਾਹ ਮਾਰ ਲਓ, ਆਪਾਂ ਥਣਾਂ ਦੀ ਤੁਹਾਨੂੰ ਦਿਖਾ ਦਿੰਨੇ ਆ। ਲੈ ਕਰੋ ਚੈੱਕ, ਕੱਲਾ ਕੱਲਾ ਥਣ ਲੱਗਿਆ ਤੇ ਫੇਸ ਫੂਸ ਚੈੱਕ ਕਰ ਲਓ। ਮਗਰ ਬੱਚਾ ਕੱਟਾ ਜੇ ਗੱਲ ਕਰਗੇ ਤੇ ਆਪਾਂ ਤੁਹਾਨੂੰ ਮਗਰੋਂ ਵੀ ਨਿਗਾਹ ਮਰਾ ਦਿੰਨੇ ਆ। ਲੈ ਮਾਰੋ ਨਿਗਾਹ ਕਰਾਓ ਤੁਸੀਂ, ਥਣ ਹਵਾਨੇ ਚੈੱਕ ਕਰ ਲਓ। ਬਾਬਾ ਰੇਟ ਇਹਦਾ ਕੀ ਰੱਖਿਆ ਜੀ?
ਰੇਟ ਇੱਕ ਅੱਸੀ ਰੱਖਿਆ ਜੀ ਇਹਦਾ।
ਇੱਕ ਅੱਸੀ ਜੀ।
ਹਾਂਜੀ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਕਰ ਦਾਂਗੇ।
ਪਿੰਡ ਆਪਣਾ ਕਿਹੜਾ ਜੀ?
ਮਹਾਰਾਜ ਆ ਜੀ ਪਿੰਡ।
ਮਹਾਰਾਜ ਵਾਲਾ।
ਹਾਂਜੀ।
ਮਹਾਰਾਜ ਵਾਲਾ ਕਿਹੜਾ ਜ਼ਿਲ੍ਹਾ ਪੈ ਜਾਂਦਾ ਜੀ?
ਬਠਿੰਡਾ ਜ਼ਿਲ੍ਹਾ ਜੀ।
ਅੱਛਾ, ਰਾਮਪੁਰੇ ਦੇ ਨਾਲ।
ਹਾਂ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਠੀਕ ਹੈ, ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਆਪਾਂ ਦੂਜੀ ਡਿਟੇਲ ਲੈ ਗਏ ਜੀ।
ਚਲੋ ਜੀ, ਉਹ ਦੇਖੋ ਉਹਦਾ ਵੀ ਰੇਟ, ਉਹਦਾ ਰੇਟ ਹੈ।
ਲਓ ਦੋਸਤੋ, ਆਹ ਕਰ ਲਓ ਤੁਸੀਂ ਚੈੱਕ। ਬਾਬਾ ਜੀ, ਆਪਾਂ ਆਹ ਝੋਟੀ ਦੀ ਗੱਲ ਕਰੀਏ ਜੀ, ਇਹ ਕਿਹੜੇ ਸੂਏ ਜੀ?
ਹਾਂਜੀ। ਇਹ ਤੀਜੇ ਚੌਥੇ ਸੂਏ ਹੈਗੇ ਜੀ।
ਦੂਜੇ ਸੂਏ, ਤਾਜੀ ਸੂਈ ਹੈ।
ਦੂਜੇ ਹੀ ਦੂਜੇ। ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੈ ਜੀ?
ਬਸ ਤਿੰਨ ਚਾਰ ਕੁ ਦਿਨ ਹੀ ਹੋਇਆ ਸੂਈ ਹੁੰਦਾ ਨਾ ਜੀ।
ਤਿੰਨ ਚਾਰ ਦਿਨ ਹੋਏ ਆ।
ਹਾਂਜੀ।
ਤੇ ਦੁੱਧ ਦੀ ਗੱਲ ਕਰੀਏ ਕਿੰਨਾ ਤਿਆਰ ਹੈ ਜੀ?
ਬਾਰਾਂ ਲੀਟਰ ਤਿਆਰ ਹੈ ਜੀ।
ਬਾਰਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਚੈੱਕ ਕਰ ਲਓ ਤੁਸੀਂ, ਬਾਡੀ ਬਣਤਰ ਇਹਦੀ ਵੀ ਚੰਗੀ ਹੈ ਤੇ ਮਗਰੋਂ ਥਣ ਹਵਾਨੇ ਦੀ ਨਿਗਾਹ ਮਾਰ ਲਓ ਤੁਸੀਂ। ਥਣ ਇਹਦੇ ਵੀ ਚਾਰੇ ਖਿੰਡਵੇਂ ਆ ਤੇ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਆਰਡਰ ਬਹੁਤ ਸੋਹਣੇ ਆਰਡਰ ਦੀ ਆ ਤੇ ਪਿੰਡੇ ਵੀ ਪਤਲੇ ਦੀ ਨਿਗਾਹ ਮਾਰੋ ਤੁਸੀਂ। ਸਿੰਗ ਸੁੰਗ ਵੀ ਥੋੜਾ ਜਿਹਾ ਖੁੱਲਾ ਦਿਖਾਉਂਦੀ ਆ। ਤੇ ਮਗਰ ਬੱਚਾ ਕੀ ਹੈ ਬਾਬਾ ਇਹਦੇ?
ਕੱਟੀ ਹੈ ਜੀ।
ਕੱਟੀ ਹੈ ਜੀ।
ਹਾਂਜੀ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂਗੀ ਆਈਡੀਆ?
ਆਈਡੀਆ ਜੀ ਬਾਰਾਂ ਤਾਂ ਕੱਢੋ ਹੀ ਕੱਢੋ।
ਬਾਰਾਂ ਤੇਰਾਂ ਕਿਲੋ ਪਾ ਦੂਗੀ ਦੁੱਧ।
ਹਾਂ ਹਾਂ ਜੀ, ਵੱਧ ਹੀ ਬਾਰਾਂ ਤੋਂ।
ਠੀਕ ਹੈ। ਤੇ ਇਹਦਾ ਰੇਟ ਕੀ ਰੱਖਿਆ ਜੀ?
ਹਾਂਜੀ ਹਾਂਜੀ। ਇੱਕ ਚਾਲੀ ਹੈ ਜੀ ਰੇਟ।
ਇੱਕ ਚਾਲੀ।
ਹਾਂਜੀ।
ਮਾਨਤਾਨ ਹੋ ਜਾਊਗਾ ਨਾ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ। ਤੇ ਆਪਾਂ ਅਗਲੀ ਵੀ ਆਪਣੀ ਹੈ ਜੀ। ਹਾਂਜੀ ਬਾਬਾ ਜੀ, ਆਪਣਾ ਨੰਬਰ ਬੋਲ ਦਿਓ ਜੀ।
ਛਿਹੱਤਰ ਪੰਜ ਅੱਸੀ ਜੀ, ਜ਼ੀਰੋ ਪਝੱਤਰ ਉਣਹੱਤਰ।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਛਿਹੱਤਰ ਪੰਜ ਅੱਸੀ ਜ਼ੀਰੋ ਪਝੱਤਰ ਉਣਹੱਤਰ।
ਠੀਕ ਹੈ ਜੀ। ਜ਼ੀਰੋ ਪਝੱਤਰ ਉਣਹੱਤਰ।
ਹਾਂਜੀ।
ਆਪਣਾ ਪਿੰਡ ਬੋਲ ਦਿਓ ਦੁਬਾਰੇ।
ਪਿੰਡ ਮਹਾਰਾਜ ਜੀ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਦੇ ਨਾਲ ਆ ਜੀ।
ਠੀਕ ਹੈ, ਠੀਕ ਹੈ, ਰਾਮਪੁਰੇ ਦੇ ਨਾਲ। ਆਪਾਂ ਵਪਾਰ ਲੈਣ ਦਾ ਕੰਮ ਹੀ ਕਰਦੇ ਹਾਂ।
ਨਾ ਕਰੂ ਮੱਝਾਂ ਜੀ ਆਪਣੀਆਂ।
ਅੱਛਾ, ਘਰੋਂ ਮੱਝਾਂ।
ਹਾਂਜੀ,
ਠੀਕ ਹੈ, ਦੋਵੇਂ ਘਰੂ ਆ।
ਦੋਨੇ ਘਰੂ ਆ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ।
ਹਾਂਜੀ ਦੋਸਤੋ, ਆਪਾਂ ਖੜੇ ਆਂ ਮੌੜ ਮੰਡੀ ਪਸ਼ੂ ਮੰਡੀ ਤੇ। ਬਾਈ ਕੋਲ ਨਾ ਦੋ ਮੱਝਾਂ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਨਿਗਾਹ ਮਾਰ ਲਓ ਤੁਸੀਂ ਇੱਕ ਵਾਰੀ।
ਆਹ ਇਧਰ ਝੋਟੀ ਖੜੀ ਹੈ, ਇੱਕ ਪਰਲੇ ਬੰਨੇ ਖੜੀ ਆ, ਆਪਾਂ ਦਿਖਾਵਾਂਗੇ ਤੁਹਾਨੂੰ ਦੋਵੇਂ ਝੋਟੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਂ ਦੱਸ ਦਿਓ ਜੀ।
ਨਾਮ ਦਰਸ਼ਨ ਸਿੰਘ, ਪਿੰਡ ਮਹਾਰਾਜ ਜੀ, ਕੋਠੇ ਟੱਲ ਵਾਲੀ ਜੀ, ਬਠਿੰਡਾ ਜੀ।
ਪਿੰਡ, ਠੀਕ ਹੈ। ਜ਼ਿਲ੍ਹਾ ਇਹਨੂੰ ਕਿਹੜਾ ਪੈਂਦਾ ਜੀ ਬਾਈ? ਜ਼ਿਲ੍ਹਾ ਬਠਿੰਡਾ, ਠੀਕ ਹੈ।
ਹਾਂਜੀ, ਦੋ ਆ ਜੀ।
ਆਪਾਂ ਕਿੰਨੇ ਨਗ ਲੈ ਕੇ ਆਏ ਬਾਈ? ਦੋ ਨਗ ਆ ਬਾਈ, ਠੀਕ ਹੈ।
ਹਾਂਜੀ
ਆਪਾਂ ਆਹ ਝੋਟੀ ਤੋਂ ਸ਼ੁਰੂ ਕਰ ਲਈਏ ਜੀ।
ਹਾਂਜੀ।
ਠੀਕ ਹੈ, ਇਹਦੀ ਡਿਟੇਲ ਦੇਣੀ ਆ ਬਾਈ, ਕਿਹੜੇ ਸੂਏ ਆ ਬਾਈ ਇਹ?
ਇਹ ਚੌਥੇ ਸੂਏ ਸੂਈ ਵੀ ਹੈ ਜੀ, ਮਗਰ ਕੱਟਾ, ਤਾਜੀ ਸੂਈ ਵੀ ਹੈ ਜੀ।
ਤਾਜੀ ਸੂਈ ਆ ਬਾਈ? ਕਿੰਨੇ ਦਿਨਾਂ ਦੀ ਸੂਈ ਆ?
ਸੋਲਾਂ ਕਿਲੋ ਬੋਲਾ ਜੀ ਇਸ ਟਾਈਮ ਇਹਦੇ ਥੱਲੇ, ਜਮਾ ਲੀਟਰ ਮਾਰ ਕੇ ਵੀਰੇ।
ਸੋਲਾਂ ਕਿਲੋ। ਤੇ ਦੁੱਧ ਕਿੰਨਾ ਦੇ ਦੂਗੀ ਬਾਈ ਇਹ?
ਵੀਹ ਲੀਟਰ ਦੁੱਧ ਦੇ ਦੂ, ਅਠਾਰਾਂ ਵੀਹ ਲੀਟਰ, ਸੋਲਾਂ ਲੀਟਰ ਜਮਾ ਬੋਲਾ ਇਸ ਟਾਈਮ ਤਿਆਰ ਆ ਜੀ ਵੀਰੇ, ਜਮਾ ਗਰੰਟੀ ਵੀਰੇ, ਜਮਾ ਜਦੋਂ ਮਰਜ਼ੀ ਚੋਲੋ ਵੀਰੇ,
ਅਠਾਰਾਂ ਵੀਹ ਲੀਟਰ, ਪੂਰੀ ਗਾਰੰਟੀ ਹੈ। ਜੇ ਮੰਨ ਲਓ ਇੱਥੇ ਸੇਲ ਹੋ ਗਈ ਤਾਂ ਵਧੀਆ ਗੱਲ ਆ, ਜੇ ਇੱਥੇ ਸੇਲ ਹੋ ਗਈ ਤਾਂ ਵਧੀਆ, ਨਹੀਂ ਘਰੇ ਆ ਕੇ ਜ਼ਿੰਮੇਵਾਰੀ ਪੂਰੀ।
ਜਦੋਂ। ਹਾਂਜੀ ਹਾਂ, ਦੋ ਟਾਈਮ ਚਾਰ ਟਾਈਮ ਜੋ ਮਰਜ਼ੀ ਚੋ ਵੀਰੇ।
ਠੀਕ ਹੈ, ਪੂਰੀ ਜ਼ਿੰਮੇਵਾਰੀ ਵਾਲੀ ਹੈ। ਤੇ ਕਿਹੜੇ ਸੂਏ ਆ ਬਾਈ ਇਹ?
ਹਾਂਜੀ ਹਾਂਜੀ ਵੀਰੇ। ਇਹ ਚੌਥੇ ਸੂਏ ਸੂਈ ਵੀਰੇ।
ਚੌਥੇ ਸੂਏ ਨਾ। ਤੇ ਮਗਰ ਬੱਚਾ ਕੀ ਹੈ?
ਹਾਂਜੀ, ਕੱਟਾ ਜੀ।
ਕੱਟਾ, ਠੀਕ ਹੈ।
ਹਾਂਜੀ,
ਲੈ ਨਿਗਾਹ ਮਾਰ ਲਓ ਦੋਸਤੋ ਤੁਸੀਂ, ਸਿੰਗ ਸੁੰਗ ਦੇਖ ਲਓ ਤੇ ਬਾਡੀ ਬਣਤਰ ਦੀ ਦੇਖ ਲਓ, ਪੂਰੀ ਹੈਵੀ ਬਣਤਰ ਵਾਲੀ ਹੈ। ਤੇ ਥਣ ਤੁਹਾਨੂੰ ਤੁਸੀਂ ਦੇਖ ਲਓ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ, ਚਾਰੇ ਥਣ ਖਿੰਡਵੇਂ ਆ, ਬਹੁਤ ਸੋਹਣੇ ਥਣ ਹਵਾਨੇ ਦੀ ਆ।
ਇਹਦਾ ਇੱਕ ਤੀਹ ਵੀਰੇ,
ਲੈ ਮਗਰੋਂ ਵੀ ਮਾਰੋ ਨਿਗਾਹ ਤੁਸੀਂ, ਕਰਾ ਦੇਣਾ ਚੈੱਕ ਤੁਸੀਂ, ਥਣ ਵੇਖੋ ਤੁਸੀਂ, ਬਹੁਤ ਸੋਹਣੇ ਥਣ ਹਵਾਨੇ ਦੀ। ਜਿਹੜਾ ਬੱਚੇ ਦੀ ਗੱਲ ਕਰੋ, ਲੈ ਤੁਸੀਂ ਵੇਖ ਲਓ, ਕਰੋ ਚੈੱਕ ਤੁਸੀਂ, ਫੇਸ ਫੂਸ ਦੁਬਾਰੇ ਚੈੱਕ ਕਰ ਲਓ। ਤੇ ਪਿੰਡਾਂ 'ਚ ਗੱਲ ਕਰਕੇ ਪਤਲੇ ਪਿੰਡੇ ਦੀ ਆ, ਬਹੁਤ ਸੋਹਣੀ ਬਣਤਰ ਹੈ ਮੱਝ ਦੀ, ਨਿਗਾਹ ਮਾਰੋ ਤੁਸੀਂ, ਪਿੱਠ ਫੁੜਾ ਬਹੁਤ ਚੰਗੀ ਆ। ਤੇ ਬਾਈ ਇਹਦਾ ਰੇਟ ਕੀ ਰੱਖਿਆ?
ਇਹਦਾ ਇੱਕ ਚਾਲੀ ਹੈ ਜੀ।
ਇੱਕ ਚਾਲੀ ਬਾਈ, ਮਾਨਤਾਨ ਹੋ ਜਾਊਗਾ?
ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਠੀਕ ਹੈ, ਖੁੱਲੇ ਦਿਲ ਨਾਲ ਕਰ ਦੋਗੇ ਨਾ?
ਹਾਂਜੀ ਹਾਂਜੀ
ਠੀਕ ਹੈ। ਦੂਜੀ ਆਪਾਂ ਝੋਟੀ ਜੀ, ਇਹਦੀ ਜਾਣਕਾਰੀ ਦੇਗੇ ਜੀ।
ਹਾਂਜੀ। ਇਹਦੇ ਥੱਲੇ ਗਿਆਰਾਂ ਲੀਟਰ ਦੋਲਾ ਜੀ।
ਗਿਆਰਾਂ ਲੀਟਰ ਬੋਲਾ, ਇਹ ਵੀ ਤਾਜੀ ਸੂਈ ਆ।
ਹਾਂਜੀ, ਜਮਾਂ ਤਾਜੀ ਸੂਈ ਵੀ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਪੰਜ ਦਿਨ ਹੋ ਗਏ ਜੀ ਵੀਰ ਜੀ।
ਪੰਜ ਦਿਨ ਹੋ ਗਏ ਜੀ, ਠੀਕ ਹੈ।
ਹਾਂਜੀ,
ਇਹ ਕਿੰਨਾ ਦੁੱਧ ਪਾ ਦੂਗੀ ਹੁਣ?
ਇਹ ਬਾਰਾਂ ਤੇ ਗਿਆਰਾਂ ਬਾਰਾਂ ਕਿਲੋ ਪਾ ਦੂਗੀ ਜੀ।
ਗਿਆਰਾਂ ਬਾਰਾਂ ਕਿਲੋ ਪਾ ਦੂਗੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਸੂਏ ਆ ਇਹ?
ਇਹ ਤੀਜੇ ਸੂਏ ਸੂਈ ਵੀ ਹੈ ਜੀ।
ਤੀਜੇ ਸੂਏ ਸੂਈ ਆ।
ਹਾਂਜੀ,
ਲੈ ਨਿਗਾਹ ਮਾਰ ਲਓ, ਮਗਰ ਬੱਚਾ ਬਾਈ, ਇਹਦੇ ਮਗਰ ਵੀ ਕੱਟਾ, ਦੋਵਾਂ ਮੱਝਾਂ ਦੇ ਮਗਰ ਕੱਟੇ ਆ।
ਕੱਟਾ ਜੀ। ਹਾਂਜੀ,
ਲੈ ਸਿੰਗ ਸੁੰਗ ਦੇਖ ਲਓ, ਫੇਸਬੁੱਕ ਦੀ ਚੈੱਕ ਕਰ ਲਓ। ਤੇ ਨਾੜਾਂ ਇਹਦੇ ਵੀ ਦਿਖੀ ਜਾਂਦੀਆਂ, ਥੋੜਾ ਜਿਹਾ ਧੁੱਪ ਕਰਕੇ ਤੁਹਾਨੂੰ ਦਿਖਦਾ ਦਿਖਦਾ ਹੋਊਗਾ। ਤੇ ਨਾੜਾਂ ਇਹਦੇ ਵੀ ਦਿਖੀ ਜਾਂਦੀਆਂ, ਥਣ ਇਹਦੇ ਵੀ ਦੇਖੋ, ਚਾਰੇ ਖਿੰਡਵੇਂ ਥਣ ਆ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ, ਬਹੁਤ ਸੋਹਣੇ ਥਣ ਹਵਾਨੇ ਦੀ ਆ।
ਇੱਕ ਤੀਹ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਆਪਾਂ ਨਾਂ ਦੱਸ ਦਿਓ ਆਪਣਾ।
ਨਾਮ ਗੁਰਦੀਪ ਸਿੰਘ ਬਈ, ਪਿੰਡ ਭਾਗੀ ਬਾਂਦਰ ਹੈਗਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਬਾਈ ਪਿੰਡ ਬਾਈ? ਜ਼ਿਲ੍ਹਾ ਬਾਈ? ਜ਼ਿਲ੍ਹਾ ਬਠਿੰਡਾ। ਬਾਈ ਆਪਾਂ ਇੱਕ ਮੱਝ ਲੈ ਕੇ ਆਏ ਆ, ਠੀਕ ਹੈ।
ਇੱਕ ਹੀ ਲੈ ਕੇ ਆਏ ਬਈ ਇਹ।
ਘਰੂ ਮੱਝ ਆ ਬਾਈ?
ਘਰੂ ਮੱਝ ਹੈਗੀ ਆਪਣੇ।
ਠੀਕ ਹੈ, ਕੋਈ ਵਪਾਰ ਦਾ ਕੰਮ ਨਹੀਂ?
ਨਾ ਨਾ, ਵਪਾਰ ਦਾ ਕੋਈ ਕੰਮ ਨਹੀਂ ਆ।
ਠੀਕ ਹੈ। ਤੇ ਕਿਹੜੇ ਸੂਏ ਬਾਈ ਮੱਝ ਇਹ?
ਬਈ ਦੂਜੇ।
ਦੂਜੇ ਸੂਏ, ਤਾਜੀ ਸੂਈ ਆ।
ਹਾਂ, ਤਾਜੀ ਸੂਈ ਆ, ਮਾਰ ਕੱਟੀ ਆ।
ਮਗਰ ਬੱਚਾ ਕੀ ਆ ਬਾਈ? ਕੱਟੀ ਆ।
ਹਾਂ, ਪਹਿਲੇ ਸੂਏ ਦਸ ਲੀਟਰ ਦਿੱਤਾ ਬਈ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਬਾਈ ਨੇ? ਦਸ ਲੀਟਰ। ਐਸ ਗਿਆਸ ਵਿੱਚ ਕਿੰਨੀ ਕੁ ਹੈ?
ਹਾਂ, ਐਤਕੀ ਬਾਰਾਂ ਤੇਰਾਂ ਲੀਟਰ ਦੁੱਧ ਪਾਊਗੀ।
ਬਾਰਾਂ ਤੇਰਾਂ ਪਾਊਗੀ, ਠੀਕ ਹੈ।
ਹਾਂ, ਦਿਨ ਇਹਨੂੰ ਅੱਜ ਛੇਵਾਂ ਹੈਗਾ, ਛੇ ਦਿਨ ਹੋ ਗਏ।
ਕਿੰਨੇ ਕੁ ਦਿਨਾਂ ਦੀ ਸੂਈ ਆ? ਛੇਵਾਂ ਹੋ ਗਿਆ, ਠੀਕ ਹੈ। ਹੁਣ ਦੁੱਧ ਕਿੰਨਾ ਤਿਆਰ ਆ ਇਸ ਟਾਈਮ?
ਹੁਣ ਇਸ ਟਾਈਮ ਅੱਠ ਕਿਲੋ ਆ।
ਬੋਲਾ ਅੱਠ ਕਿਲੋ, ਠੀਕ ਹੈ ਬਾਈ।
ਹਾਂ
ਬਾਰਾਂ ਤੇਰਾਂ ਲੀਟਰ ਦੇ ਦੂਗੀ ਖੁੱਲਾ ਹੈ, ਠੀਕ ਹੈ ਠੀਕ ਹੈ।
ਹਾਂ, ਬਾਰਾਂ ਤੇਰਾਂ ਦੇਊਗੀ ਬਈ।
ਲਓ ਵੀ ਦੇ ਦੋਸਤੋ ਚੈੱਕ ਕਰ ਲਓ ਤੁਸੀਂ, ਬਾਡੀ ਬਣਤਰ ਦੇਖ ਲਓ ਤੇ ਕੱਦ ਕਾਠ ਤੁਸੀਂ ਚੈੱਕ ਕਰ ਲਓ, ਥੋੜੇ ਸਿੰਗ ਖੁੱਲੇ ਦਿਖਾਉਂਦੀ ਆ। ਤੇ ਬਾਕੀ ਥਣ ਹਵਾਨੇ ਦੇ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਆ।
ਕਾਣੂ
ਲੈ ਕਰੋ ਚੈੱਕ ਤੁਸੀਂ, ਮਗਰੋਂ ਥਣ ਹਵਾਨੇ ਦੀ ਚੈੱਕ ਕਰ ਲਓ। ਲੈ ਵੀ ਦੋਸਤੋ ਇਧਰੋਂ ਵੀ ਕਰ ਲਓ ਚੈੱਕ ਤੁਸੀਂ, ਥਣ ਚਾਰੇ ਖਿੰਡਵੇਂ ਆ।
ਥਣ ਥੁਣ ਦੀ ਬਹੁਤ ਚੰਗੀ ਹੈਗੀ।
ਲੈ ਮਾਰੋ ਨਿਗਾਹ, ਥਣ ਵੀ ਬਹੁਤ ਸੋਹਣਾ ਲੱਗਿਆ ਤੇ ਨਾੜਾਂ ਨੂੜਾਂ ਤੁਸੀਂ ਥਣ ਦੇਖ ਲਓ, ਤੇ ਬਾਰਾਂ ਤੇਰਾਂ ਦੀ ਆਸ ਮੇ ਦਾ ਹੁਣ ਅੱਠ ਲੀਟਰ ਹੈ। ਨੰਬਰ ਬੋਲਦੀ ਆਪਦਾ ਬਾਈ, ਨੰਬਰ ਬੋਲਦੀ
ਹਾਂ, ਕਿਵੇਂ ਬਈ? ਸੱਤ ਸੌ ਤਿਰਾਨਵੇਂ ਸਤਾਨਵੇਂ ਅਠੱਤੀ, ਸੱਤ ਸੌ ਤਿਰਾਨਵੇਂ ਸਤਾਨਵੇਂ ਅਠੱਤੀ।
ਇੱਕ ਘਰੇ ਹੋਰ ਬੋਲਦੀ। ਠੀਕ ਹੈ। ਰੇਟ ਕੀ ਰੱਖਿਆ ਬਾਈ ਇਹਦਾ?
ਰੇਟ ਇੱਕ ਤੀਹ ਬਈ।
ਇੱਕ ਤੀਹ।
ਹਾਂ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ? ਖੁੱਲੇ ਦਿਲ ਨਾਲ ਹੋ ਜਾਊਗਾ?
ਹਾਂ, ਜੇ ਕੋਈ ਵੀਡੀਓ ਦੇਖ ਕੇ ਆਊਗਾ। ਹਾਂ
ਠੀਕ ਹੈ। ਹੁਣ ਜੇ ਵੇਗੀ ਮੰਡੀ ਤਾਂ ਬਾਹਲੀ ਸੋਹਣੀ ਗੱਲ ਹੈ, ਜੇ ਨਾ ਵਿਕੀ ਤਾਂ ਮੰਨ ਲਓ ਤੁਹਾਨੂੰ ਫੋਨ ਕਰ ਸਕਦਾ ਵੀ ਘਰੇ।
ਹਾਂ ਹਾਂ, ਨਾ ਨਾ, ਫੋਨ ਜਦੋਂ ਮਰਜੀ ਬਈ, ਫੋਨ ਕਰਕੇ ਜਦੋਂ ਮਰਜੀ ਆਏ ਬੰਦਾ ਬਈ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ। ਠੀਕ ਹੈ ਬਾਈ, ਧੰਨਵਾਦ ਜੀ।
ਹਾਂ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਂ ਦੱਸ ਦਿਓ ਜੀ।
ਨਾਮ ਹਰਵਿੰਦਰ ਸਿੰਘ ਹੈ ਜੀ।
ਠੀਕ ਹੈ ਜੀ। ਪਿੰਡ ਬਾਈ?
ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਠੀਕ ਹੈ। ਆਪਾਂ ਕਿੰਨੇ ਨਗ ਲੈ ਕੇ ਆਏ ਬਾਈ?
ਇੱਕੋ ਨਗ ਹੈ ਜੀ।
ਇੱਕੋ ਨਗ ਆ?
ਹਾਂ ਹਾਂ।
ਘਰੋਂ ਮੱਝ ਆ ਕੇ ਵਪਾਰ ਦਾ ਕੰਮ ਆ?
ਘਰੂ ਹੈ ਜੀ, ਘਰੂ ਹੈ ਜੀ।
ਘਰੂ ਆ ਜੀ।
ਹਾਂਜੀ।
ਠੀਕ ਹੈ। ਜੇ ਆਪਾਂ ਮੱਝ ਦੀ ਡਿਟੇਲ ਦੇਈਏ ਜੀ, ਕਿਹੜੇ ਸੂਏ ਬਾਈ ਇਹ?
ਦੂਜੇ ਸੂਏ ਸੂਣ ਵਾਲੀ ਹੈ ਜੀ।
ਦੂਜੇ ਸੂਏ ਸੋਣਾ, ਪੱਚੀ ਤਰੀਕ ਨੂੰ ਦਿਨ ਪੂਰੇ ਆ।
ਹਾਂ, ਪੱਚੀ ਤਰੀਕ ਨੂੰ ਦਿਨ ਪੂਰੇ ਹੋਣਗੇ।
ਤੇ ਕਿੰਨਾ ਕੁ ਦੁੱਧ ਦੇ ਦੂਗੀ ਬਾਈ ਇਹ?
ਹਾਂ ਹਾਂ। ਦੁੱਧ ਸਤਾਰਾਂ ਅਠਾਰਾਂ ਲੀਟਰ ਦੇ ਦੂਗੀ।
ਸਤਾਰਾਂ ਅਠਾਰਾਂ।
ਹਾਂ, ਪਹਿਲਾਂ ਪਹਿਲੇ ਸੂਏ ਨੇ ਚੌਦਾਂ ਪੰਦਰਾਂ ਲੀਟਰ ਦੁੱਧ ਕੱਢਿਆ ਹੈਗਾ।
ਪਿਛਲੇ ਸੂਏ, ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਪਾਇਆ।
ਹਾਂ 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 ਹਾਂ। ਇਹਦੀ ਮਾਂ ਦਾ ਸੀਗਾ ਉੱਨੀ ਵੀਹ ਲੀਟਰ, ਵੀਹ ਲੀਟਰ ਦੁੱਧ ਹੈਗਾ ਸੀਗਾ।
ਠੀਕ ਠੀਕ ਹੈ। ਮਾਂ ਆਪਣੇ ਕੋਲੇ ਆ ਵੀ?
ਨਾ, ਮਾਂ ਸੇਲ ਕਰਤੀ ਸੀ।
ਅੱਛਾ, ਸੇਲ ਕਰਤੀ ਸੀ ਮਾਂ।
ਹਾਂ
ਠੀਕ ਹੈ। ਤੇ ਪਹਿਲੇ ਪਹਿਲੇ ਪਹਿਲਾਂ ਵੀ ਆਪਣੇ ਕੋਲੇ ਸੀ, ਮੰਨ ਲਓ ਆਪਣੇ ਘਰ ਦੀ ਆ ਕਿ ਲਈ ਸੀ ਕਿਸੋਂ?
ਹਾਂ, ਘਰ ਦੀ ਹੈ, ਘਰ ਦੀ। ਨਾ ਨਾ, ਘਰ ਦੀ ਆ।
ਘਰ ਦੀ ਆ। ਠੀਕ ਹੈ।
ਹਾਂ।
ਸਿੰਗ ਸੁੰਗ ਦੋਸਤੋ ਚੈੱਕ ਕਰ ਲਓ ਤੁਸੀਂ ਫੇਸਬੁੱਕ ਦੀ। ਬਾਡੀ ਬਣਤਰ ਬਹੁਤ ਚੰਗੀ ਆ।
ਹੂੰ।
ਲੈ ਮਾਰੋ ਨਿਗਾਹ ਤੁਸੀਂ, ਕੱਦ ਕਾਠ ਬਹੁਤ ਚੰਗਾ ਤੇ ਬਾਡੀ weight ਹੈ ਦੀ ਬਹੁਤ ਚੰਗੀ ਆ। ਮਾੜੀ ਤੋਰ ਦੇ ਕੇ ਲੈ ਮਗਰੋਂ ਮਾਰੋ ਨਿਗਾਹ ਤੁਸੀਂ। ਥਣ ਹਵਾਨੇ ਦੀ ਬਹੁਤ ਸੋਹਣੀ ਹੈ, ਚਾਰੇ ਥਣ ਬਰਾਬਰ ਦੇ ਥਣ ਆ, ਖਿੰਡਵੇਂ ਥਣ ਆ। ਲੈ ਮੋੜ ਲਿਆ ਕਰ ਥੋੜਾ ਜਗ੍ਹਾ ਘੱਟ ਕਰਕੇ ਤੁਸੀਂ ਦੇਖੋ, ਬਾਡੀ ਬਣਤਰ ਬਹੁਤ ਚੰਗੇ ਬਾਡੀ ਬਣਤਰ ਦੀ ਆ। ਤੇ ਬਾਈ ਰੇਟ ਇਹਦਾ ਕੀ ਰੱਖਿਆ?
ਰੇਟ ਦੋ ਤੀਹ।
ਦੋ ਤੀਹ।
ਹੂੰ।
ਮਾਨਤਾਨ ਹੋ ਜਾਊਗਾ ਬਾਈ?
ਮਾਨ ਤਾਨ ਹੋ ਜੂਗਾ।
ਕਿੰਨਾ ਕੁ ਹੋ ਜਾਊਗਾ ਬਾਈ? ਹੋ ਜਾਊਗਾ ਬਾਈ,
ਮਾ ਦਸ ਵੀਹ ਹਜ਼ਾਰ ਰੁਪਏ ਹੋ ਜੂਗਾ, ਹੋਰ ਵੀ ਮੌਕੇ 'ਤੇ ਹੋ ਜੂ, ਖੁੱਲ੍ਹੇ ਦਿਲ ਨਾਲ ਹੋ ਜੂਗਾ।
ਖੁੱਲੇ ਦਿਲ ਨਾਲ ਕਰ ਦੋਗੇ? ਠੀਕ ਹੈ, ਠੀਕ ਹੈ। ਨੰਬਰ ਬੋਲ ਦਿਆ ਉਹਦਾ।
ਨੰਬਰ ਚੁਰਾਨਵੇਂ ਛੇ ਸੌ ਉਣਾਹਠ ਪੰਜਾਹ ਛੇ ਸੌ ਅਠਾਰਾਂ।
ਪੰਜਾਹ ਛੇ ਸੌ ਅਠਾਰਾਂ।
ਹਾਂ
ਜੇ ਮੰਡੀ 'ਚ ਵੇਚ ਗਈ ਮੰਨ ਲਓ ਤਾਂ ਬਹੁਤ ਸੋਹਣੀ ਗੱਲ ਆ, ਜੇ ਨਾ ਵੀ ਤਾਂ ਤੁਹਾਨੂੰ ਕੋਈ ਫੋਨ ਕਰ ਸਕਦਾ।
ਹਾਂ ਹਾਂ, ਕੋਈ ਗੱਲ, ਹਾਂਜੀ ਕਰ, ਠੀਕ ਹੈ ਜੀ, ਧੰਨਵਾਦ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਜੀ ਆਪਣਾ ਨਾਂ ਦੱਸ ਦਿਓ ਪਹਿਲਾਂ ਜੀ।
ਆਪਣਾ ਨਾਂ ਜੀ ਜਗਤਾਰ ਸਿੰਘ ਹੈ ਜੀ, ਮੰਡੀ ਕਲਾਂ ਦੇ ਪਿੰਡ ਜੀ।
ਠੀਕ ਹੈ। ਪਿੰਡ ਮੰਡੀ ਕਲਾਂ ਤੇ ਜ਼ਿਲ੍ਹਾ ਨੂੰ ਬਠਿੰਡਾ।
ਪਿੰਡ ਮੰਡੀ ਕਲਾਂ ਜੀ, ਬਠਿੰਡਾ ਜੀ।
ਠੀਕ ਹੈ ਬਾਈ, ਆਪਾਂ ਕਿੰਨੇ ਨਗ ਲੈ ਕੇ ਆਏ ਮੰਡੀ ਤੇ?
ਦੋ ਨਗ ਲੈ ਕੇ ਆਏ ਜੀ।
ਦੋ ਨਗ ਲੈ ਕੇ ਆਏ ਆ।
ਹਾਂ, ਮੱਝਾਂ ਨਹੀਂ ਜੀ, ਤਾਜ਼ੀਆਂ ਸੂਈਆਂ ਹੋਈਆਂ ਜੀ।
ਠੀਕ ਹੈ, ਦੋਵੇਂ ਮੱਝਾਂ ਹੀ ਆ, ਤਾਜ਼ੀਆਂ ਸੂਈਆਂ ਹੀ ਆ। ਠੀਕ ਹੈ। ਜਿਹੜੀ ਆਹ ਮੱਝ ਸਾਹਮਣੇ ਆਪਾਂ ਨੂੰ ਦਿਸੀ ਜਾਂਦੀ ਹੈ ਬਾਈ, ਇਹਦੀ ਜਾਣਕਾਰੀ ਦੇਣੀ ਆ ਆਪਾਂ, ਕਿਹੜੇ ਸੂਏ ਸੂਈ ਆ ਬਾਈ ਇਹ?
ਹਾਂਜੀ। ਇਹ ਜੀ ਚੌਥੇ ਸੂਏ ਸੂਈ ਹੋਈ ਹੈ ਮੈਂ ਜੀ, ਸੂਈ ਹੋਈ ਹੈ ਜੀ।
ਚੌਥੇ ਸੂਏ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਹੋ ਗਏ ਜੀ ਨੌ ਦਿਨ ਹੋ ਗਏ ਅੱਜ ਸੂਈ ਨੂੰ।
ਨੌ ਦਿਨ ਹੋ ਗਏ ਜੀ ਸੂਈ ਨੂੰ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਬਾਈ ਇਹ ਥੱਲੇ?
ਦੁੱਧ ਇਹ ਥੱਲੇ ਬਾਰਾਂ ਕਿਲੋ ਤਿਆਰ ਹੈ ਜੀ ਹੁਣ।
ਬਾਰਾਂ ਕਿਲੋ।
ਹਾਂਜੀ।
ਠੀਕ ਹੈ, ਬਾਰਾਂ ਕਿਲੋ ਨੈਟ ਤਿਆਰ ਆ।
ਨੈਟ ਤਿਆਰ ਹੈ ਜੀ,
ਠੀਕ ਹੈ। ਮਗਰ ਇਹਦੇ ਬੱਚਾ ਕੀ ਹੈ?
ਮਗਰ ਕੱਟਾ ਜੀ।
ਮਗਰ ਕੱਟਾ। ਠੀਕ ਹੈ। ਸਿੰਗ ਸੁੰਗ ਬਾਹਲਾ ਖੁੱਲਾ ਹੀ ਦਿਖਾਉਂਦੀ ਹੈ ਨਾ।
ਸਿੰਗ ਖੁੱਲਾ ਹੂੰ, ਦੁੱਧ ਨੂੰ ਚੰਗੀ ਹੈ ਜੀ।
ਅੱਛਾ, ਦੁੱਧ ਨੂੰ ਚੰਗੀ ਆ ਸਿੰਗਾਂ ਦੀ, ਪਿੰਡੇ ਪੁੰਡੇ ਪਤਲੇ ਦੀ ਆ।
ਹਾਂ ਹਾਂ।
ਠੀਕ ਹੈ, ਨਾੜਾਂ ਨੂੜਾਂ ਦਿਖੀ ਜਾਂਦੀਆਂ, ਦੇਖ ਲਓ ਦੋਸਤੋ। ਤੇ ਥਣ ਹਵਾਨੇ ਦੀ ਨਿਗਾਹ ਮਾਰ ਲਓ, ਮਗਰਲੇ ਥਣ ਪੂਰੇ ਵੱਡੇ ਆ, ਅਗਲੇ ਵੀ ਬਹੁਤ ਚੰਗੇ ਥਣ ਆ। ਮਾਰੋ ਨਿਗਾਹ ਤੁਸੀਂ, ਥੋੜਾ ਜਿਹਾ ਫੋਨ ਤੋਂ ਉੱਪਰਾ ਕਰਦੀ ਆ, ਥਣ ਹਵਾਨੇ ਦੀ ਬਹੁਤ ਸਾਫ਼ ਆ। ਆਪਾਂ ਦੂਜੀ ਡਿਟੇਲ ਲੈ ਕੇ ਬਾਈ, ਰੇਟ ਦਾ ਕੀ ਰੱਖਿਆ?
ਹਾਂਜੀ ਹਾਂਜੀ। ਰੇਟ ਇੱਕ ਦਸ ਆ ਜੀ, ਲੱਖ ਦੀ ਦੇ ਦਾਂਗੇ।
ਮਾਨਤਾਨ ਹੋ ਜਾਊਗਾ?
ਹਾਂ, ਹੋ ਜੂ।
ਠੀਕ ਹੈ, ਚੱਲ ਬਾਈ ਦੂਜੀ ਤੇ ਚੱਲ ਆਪਾਂ। ਲੈ ਵੀ ਇੱਕ ਬਾਈ ਹੋਰ ਲੈ ਕੇ ਆਇਆ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਲੈ ਮਾਰੋ ਨਿਗਾਹ ਤੁਸੀਂ। ਹਾਂਜੀ ਬਾਈ ਜੀ, ਇਹਦੀ ਮੱਝ ਦੀ ਡਿਟੇਲ ਦੇਗੇ ਆਪਾਂ।
ਜੀ ਆਪਾਂ ਇਹਦੀ ਡਿਟੇਲ ਲੱਗੀ ਮੱਝ ਦੀ, ਕਿਹੜੇ ਸੂਏ ਬਾਈ ਇਹ?
ਇਹ ਜੀ ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਸੂਈ ਆ।
ਹਾਂਜੀ, ਕੱਟਾ ਜੀ।
ਮਗਰ ਬੱਚਾ ਕੀ ਆ ਬਾਈ ਇਹਦੇ? ਮਗਰ ਕੱਟਾ, ਠੀਕ ਆ। ਤੇ ਮਾੜੀ ਨੀਲੀ ਰਾਵੀ ਜੀ ਪੈਂਦੀ ਆ ਹਨਾ, ਵੀ ਪੂਰੀ ਨਹੀਂ ਆਪਾਂ ਕਹਿੰਦੇ, ਵੀ ਥੋੜਾ ਜਿਹਾ ਲੱਛਣ ਦਿਖਾਉਂਦੀ ਆ।
ਹਾਂ, ਲੀਲੀ ਰਾਵੀ ਹੈ ਜੀ। ਹਾਂ ਹਾਂ, ਦੁੱਧ ਹੈਗਾ ਬਾਰਾਂ ਕਿੱਲੋ ਜੀ ਹੁਣ।
ਠੀਕ ਹੈ। ਦੁੱਧ ਦਾ ਕਿੰਨਾ ਤਿਆਰ ਆ ਬਾਈ? ਬਾਰਾਂ ਕਿਲੋ। ਕਿੰਨੇ ਦਿਨਾਂ ਦੀ ਸੂਈ ਆ ਇਹ?
ਹਾਂਜੀ, ਇਹ ਸੱਤ ਦਿਨ ਹੋ ਗਏ ਸੂਈ ਨੂੰ ਅੱਜ।
ਸੱਤ ਦਿਨ ਹੋ ਗਏ ਸੂਈ ਨੂੰ, ਠੀਕ ਹੈ। ਸਿੰਗ ਸੁੰਗ ਦੇ ਦੋਸਤੋ ਚੰਗਾ ਲੱਗਿਆ ਤੇ ਕੱਦ ਕਾਠ ਦੇਖ ਲਓ ਤੇ ਥਣਾਂ ਤੇ ਨਿਗਾਹ ਮਾਰ ਲਓ ਤੁਸੀਂ, ਥਣ ਚਾਰੇ ਖਿੰਡਵੇਂ ਇਹਦੇ ਵੀ। ਇੱਕ ਵਾਰੀ ਆਪਾਂ ਤੁਹਾਨੂੰ ਮਗਰੋਂ ਵੀ ਦਿਖਾ ਦਿੰਦੇ ਹਾਂ। ਲੈ ਕਰੋ ਚੈੱਕ ਤੁਸੀਂ ਮਗਰੋਂ, ਥਣਾਂ ਵਾਨੇ ਤੇ ਥੋੜੀ ਜਿਹੀ ਨੀਲੀ ਰਾਵੀ ਚ ਪੈਂਦੀ ਆ। ਬਾਕੀ ਨੰਬਰ ਬੋਲਦੀ ਆ ਉਹਦਾ ਬਾਈ।
ਅਠੱਤਰ ਇੱਕ ਸੰਤਾਲੀ ਜੀ, ਪੰਦਰਾਂ ਪੰਜ ਸੌ ਚਾਲੀ।
ਠੀਕ ਹੈ, ਇੱਕ ਵਾਰੀ ਹੋਰ ਬੋਲਦੀ।
ਅਠੱਤਰ ਇੱਕ ਸੰਤਾਲੀ ਜੀ, ਪੰਦਰਾਂ ਪੰਜ ਸੌ ਚਾਲੀ।
ਠੀਕ ਹੈ, ਇਹਦਾ ਰੇਟ ਕੀ ਰੱਖਿਆ ਬਾਈ?
ਮੁੱਲ ਦਾ ਡੇਢ ਕਰਦੇ, ਇੱਕ ਤੀਹ ਦੀ ਦੇਣੀ ਹੈ ਜੀ।
ਇੱਕ ਤੀਹ ਦੀ ਹਾਂ ਨਹੀਂ ਆ।
ਹਾਂ ਹਾਂ।
ਠੀਕ ਹੈ ਬਾਈ ਜੀ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਂ ਦੱਸ ਦਿਓ ਜੀ।
ਅਵਤਾਰ ਸਿੰਘ ਜੀ, ਪਿੰਡ ਝੰਡੂਕੇ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਠੀਕ ਹੈ। ਬਾਈ ਜੀ ਆਪਾਂ ਕਿੰਨੇ ਨਗ ਲੈ ਕੇ ਆਏ ਆ?
ਇੱਕ ਨਾਗੀ ਝੋਟੀ।
ਘਰੋਂ ਮੱਝ ਆ ਕਿ ਕੋਈ ਵਪਾਰ ਦਾ ਕੰਮ ਨਹੀਂ?
ਘਰੂ ਘਰੂ ਜੀ, ਘਰੂ। ਨਾ ਜੀ ਬਾਈ।
ਠੀਕ ਹੈ। ਤੇ ਸੂਈ ਸਵਾਈ ਆ ਬਾਈ?
ਹਾਂਜੀ, ਪੰਜ ਦਿਨਾਂ ਦੀ ਬਾਈ।
ਕਿੰਨੇ ਦਿਨਾਂ ਦੀ ਸੂਈ ਆ? ਪੰਜ ਦਿਨਾਂ ਦੀ।
ਹਾਂਜੀ, ਦੂਜੇ ਬਾਈ।
ਕਿਹੜੇ ਸੂਏ ਬਾਈ ਇਹ? ਦੂਜੇ। ਮਗਰ ਬੱਚਾ ਕੀ ਹੈ?
ਹਾਂਜੀ, ਕੱਟੀ ਜੀ।
ਕੱਟੀ ਮਗਰ, ਠੀਕ ਹੈ।
ਹਾਂਜੀ,
ਇਹ ਦੁੱਧ ਕਿੰਨਾ ਤਿਆਰ ਆ ਬਾਈ?
ਬਾਰਾਂ ਕਿਲੋ ਜੀ।
ਬਾਰਾਂ ਕਿਲੋ ਨੈਟ ਤਿਆਰ ਆ, ਠੀਕ ਹੈ।
ਹਾਂਜੀ,
ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਈਏ ਮਾੜੀ ਜੀ?
ਦਿਖਾ ਦੇ।
ਲੈ ਖੋਲ ਲਾ ਮਾੜੀ ਜੀ ਕਰਾ। ਲੈ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ ਦੋਸਤੋ। ਲੈ ਮਾਰ ਲਿਓ ਨਿਗਾਹ ਤੁਸੀਂ, ਮਾਰੋ ਨਿਗਾਹ ਤੁਸੀਂ। ਕੱਦ ਕਾਠ ਦੇਖ ਲਓ ਮੱਝ ਦਾ, ਬਹੁਤ ਚੰਗੀ ਆ। ਤੇ ਮਗਰੋਂ ਤੁਸੀਂ ਆਰਡਰ ਦੇਖੋ, ਬਹੁਤ ਸੋਹਣੇ ਆਰਡਰ ਦੀ ਆ, ਪਿੱਛੋਂ ਹਵਾਨਾ ਪੂਰਾ ਦਿਖਾਉਂਦੀ ਆ। ਲੈ ਕਰੋ ਚੈੱਕ, ਮੋੜ ਲਿਆ ਕਰਾਂ ਬਾਈ। ਲੈ ਫੇਸ ਫੂਸ ਦੀ ਚੈੱਕ ਕਰ ਲਓ। ਲੈ ਮਾਰੋ ਨਿਗਾਹ ਤੁਸੀਂ। ਠੰਡੀ ਸੀਲ ਪੂਰੀ ਆ ਬਾਈ?
ਪੂਰੀ ਜੀ, ਪੂਰੀ ਬਾਈ,
ਕਿਤੇ ਉਹ ਨਾ ਹੋਵੇ, ਪੂਰੇ ਠੰਡੀ ਸੀਲ ਆ, ਠੀਕ ਹੈ।
ਪੂਰੀ ਜੀ ਬਾਈ।
ਨੰਬਰ ਬੋਲਦੀ।
ਅੱਸੀ ਪੰਜ ਸੌ ਛਿਆਲੀ ਬਾਈ, ਉਣਹੱਤਰ ਇੱਕ ਸੌ ਤਿਹੱਤਰ,
ਠੀਕ ਹੈ, ਠੀਕ ਹੈ। ਰੇਟ ਇਹਦਾ ਕੀ ਰੱਖਿਆ ਬਾਈ?
ਇੱਕ ਚਾਲੀ ਬਾਈ।
ਇੱਕ ਚਾਲੀ, ਠੀਕ ਹੈ।
ਹਾਂਜੀ,
ਤੇ ਕਿੰਨੀ ਕੁ ਹੋ ਜੂ ਆਪਣਾ ਮਾਨਤਾਨ?
ਕੋਈ ਨਾ, ਮਾਨਤਾਨ ਮੌਕੇ ਤੇ ਬਾਈ ਕਰਦਾ ਪੂਰਾ ਮਾਨਤਾਨ ਕਰ ਹੈ, ਪੂਰਾ ਮਾਨਤਾਨ ਕਰਦੇ।
ਖੁੱਲੇ ਦਿਲ ਨਾਲ ਕਰ ਦੋਗੇ? ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ।